ਰੋਪੜ ਪੁਲਿਸ ਵੱਲੋਂ ਜੋ ਹੁਣੇ-ਹੁਣੇ ਦਾਅਵਾ ਕੀਤਾ ਸੀ ਕਿ ਅਸੀਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਜਿਸ ਨੇ ਚਰਨਜੀਤ ਚੰਨੀ ਨੂੰ ਧਮਕੀ ਦਿੱਤੀ ਸੀ, 2 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਪਰ ਇਸ ਦੇ ਨਾਲ ਨਾਲ ਹੀ ਚਰਨਜੀਤ ਚੰਨੀ ਦਾ ਵੀ ਬਿਆਨ ਆ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਵਿਅਕਤੀ ਇਹ ਨਹੀਂ ਹੈ ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਜਾਣਬੁੱਝ ਕੇ ਮਾਮਲੇ ਨੂੰ ਘੁਮਾ ਰਹੀ ਹੈ। ਪੁਲਿਸ ਨੇ ਕਿਸੇ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਦ ਕਿ ਜਿਸ ਵਿਅਕਤੀ ਨੇ ਮੈਨੂੰ ਧਮਕੀ ਦਿੱਤੀ ਹੈ ਉਹ ਪੰਜਾਬੀ ਦੇ ਵਿੱਚ ਗੱਲ ਕਰਦਾ ਸੀ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਪੁਲਿਸ ਨੇ ਇਹ ਵੀ ਕਿਹਾ ਕਿ ਇਸ ਵਿਅਕਤੀ ਦੇ ਉੱਤੇ ਕੋਈ ਵੀ ਕ੍ਰਿਮੀਨਲ ਰਿਕਾਰਡ ਪਿਛਲਾ ਨਹੀਂ, ਕੋਈ ਵੀ ਇੱਦਾਂ ਦੀ ਪਰਚਾ ਦਰਜ ਨਹੀਂ ਹੋਇਆ। ਪਰ ਉਹ ਕਿਵੇਂ ਹੋ ਸਕਦਾ ਹੈ? ਕਿਵੇਂ ਨਾਗਪੁਰ ਦੇ ਬੰਦੇ ਨੂੰ ਕੀ ਸਾਬਕਾ ਸੀਐਮ ਚਰਨਜੀਤ ਚੰਨੀ ਦਾ ਨੰਬਰ ਮਿਲ ਸਕਦਾ? ਇੱਦਾਂ ਦੀਆਂ ਗੱਲਾਂ ਸਾਬਕਾ ਸੀਐਮ ਚੰਨੀ ਨੇ ਕਹੀਆਂ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਪੁਲਿਸ ਜਾਣਬੁੱਝ ਕੇ ਕਿਸੇ ਹੋਰ ਬੰਦੇ ਨੂੰ ਗ੍ਰਿਫਤਾਰ ਕਰਕੇ ਇਸ ਕੇਸ ਦੇ ਵਿੱਚ ਖਾਨਾ ਪੂਰਤੀ ਕਰ ਰਹੀ ਹੈ, ਜਿਸ ਨੂੰ ਲੈ ਕੇ ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਉਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਤੁਸੀਂ ਚਰਨਜੀਤ ਚੰਨੀ ਦਾ ਪੂਰਾ ਬਿਆਨ ਸੁਣੋ, ਜਿਹਦੇ ਵਿੱਚ ਕਿ ਉਹਨਾਂ ਵੱਲੋਂ ਇਸ ਮਾਮਲੇ ਬਾਰੇ ਕਿਹਾ ਗਿਆ।
ਅੱਜ ਮੈਂ ਇੱਕ ਇੰਟਰਵਿਊ ਦੇਖੀ ਹੈ ਐਸਐਸਪੀ ਰੋਪੜ ਦੀ, ਜਿਹਦੇ 'ਚ ਇੱਕ ਬੰਦੇ ਨੂੰ ਦਿਖਾਇਆ ਜਾ ਰਿਹਾ ਕਿ ਇਸ ਨੇ ਚਰਨਜੀਤ ਸਿੰਘ ਚੰਨੀ ਨੂੰ ਧਮਕੀ ਦਿੱਤੀ ਸੀ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਬੰਦਾ ਫੜ ਕੇ ਲਿਆਏ ਆ, ਨਾਗਪੁਰ ਤੋਂ ਫੜ ਕੇ ਲਿਆਂਦਾ, ਮਹਾਰਾਸ਼ਟਰ ਦਾ ਬੰਦਾ, ਗੈਰ ਪੰਜਾਬੀ ਬੰਦਾ ਹੈ। ਲੇਕਿਨ ਜਿਹਨੇ ਮੈਨੂੰ ਧਮਕੀ ਦਿੱਤੀ ਸੀ ਔਰ ਮੇਰੀ ਉਹਦੇ ਨਾਲ ਕਈ ਵਾਰ ਗੱਲ ਹੋਈ ਹੈ, ਉਹਦੇ ਮੈਸੇਜ ਵੀ ਆਏ ਹੈ, ਉਹ ਪਿਓਰ ਪੰਜਾਬੀ ਬੰਦਾ ਬੋਲਦਾ ਸੀ, ਠੇਠ ਪੰਜਾਬੀ ਬੰਦਾ ਬੋਲਦਾ ਸੀ ਤੇ ਜਿਹੜੇ ਉਹਨੇ ਮੈਸੇਜ ਮੈਨੂੰ ਕੀਤੇ ਉਹ ਵੀ ਠੇਠ ਪੰਜਾਬੀ ਦੇ ਵਿੱਚ ਸੀ। ਉਹਨੇ ਮੈਨੂੰ ਇਹ ਵੀ ਕਿਹਾ ਸੀ ਮੈਂ ਬਾਈ ਦੇ ਨਾਲ ਗੱਲ ਕਰਾ ਦਿੰਦਾ। ਬਾਈ ਸ਼ਬਦ ਹੈ ਜਿਹੜਾ ਸਾਡੇ ਪੰਜਾਬੀ ਹੀ ਵਰਤਦੇ ਆ, ਮਹਾਰਾਸ਼ਟਰ ਵਾਲੇ ਨਹੀਂ ਵਰਤ ਸਕਦੇ। ਤੁਸੀਂ ਦੇਖਦੇ ਹੋਣੇ ਆ ਜਿਹੜੇ ਪ੍ਰਵਾਸੀ ਵੀ ਇੱਥੇ ਆ ਕੇ ਪੰਜਾਬੀ ਸਿੱਖ ਲੈਂਦੇ ਆ, ਉਹਨਾਂ ਦਾ ਲਹਿਜਾ ਚੇਂਜ ਨਹੀਂ ਹੁੰਦਾ। ਇਸ ਕਰਕੇ ਇਹ ਜਿਹੜਾ ਬੰਦਾ ਫੜਿਆ ਹੈ, ਇਹ ਟੋਟਲ ਡਰਾਮਾ ਹੈ। ਇਹ ਉਹ ਬੰਦਾ ਨਹੀਂ ਹੈ ਜਿਹਨੇ ਮੈਨੂੰ ਧਮਕੀਆਂ ਦਿੱਤੀਆਂ। ਆਉਣ ਵਾਲੀ ਚੋਣਾਂ ਨੂੰ ਦੇਖ ਕੇ ਇਹ ਸਾਰਾ ਕੁਝ ਢੱਕਣਾ ਚਾਹੁੰਦੇ ਆ। ਅੱਜ ਚੋਣਾਂ ਦੇ ਵਿੱਚ ਜਿਹੜਾ ਮੇਨ ਮੁੱਦਾ ਹੈ, ਪੰਜਾਬ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਬਿਲਕੁਲ ਖਰਾਬ ਹੋ ਚੁੱਕੀ ਹੈ, ਨਸ਼ਿਆਂ ਦਾ ਜ਼ੋਰ ਹੈ। ਇਸ ਲਾਅ ਐਂਡ ਆਰਡਰ ਦੇ ਵਿੱਚ ਇਹ ਦਿਖਾਉਣਾ ਚਾਹੁੰਦੇ ਅਸੀਂ ਧਮਕੀ ਦੇਣ ਵਾਲਾ ਬੰਦਾ ਫੜ ਲਿਆ। ਉਹ ਭਾਈ ਇਹ ਉਹ ਬੰਦਾ ਨਹੀਂ ਹੈ। ਮੈਨੂੰ ਜਿਹਨੇ ਧਮਕੀ ਦਿੱਤੀ ਸੀ ਉਹ ਠੇਠ ਪੰਜਾਬੀ ਚ ਬੋਲਦਾ ਸੀ, ਇਹ ਪੰਜਾਬੀ ਬੋਲ ਨਹੀਂ ਸਕਦਾ ਹੋਣਾ ਬੰਦਾ, ਇਹ ਬੰਦਾ ਪੰਜਾਬੀ ਨਹੀਂ ਹੈ। ਤੁਸੀਂ ਐਵੇਂ ਡਰਾਮੇਬਾਜ਼ੀ ਕਰਕੇ ਇਹ ਢਕੇ ਵੇ ਢੋਲ ਨੂੰ ਬੰਦ ਨਾ ਕਰੋ, ਇਹ ਸਹੀ ਨਹੀਂ ਹੈ। ਇਹ ਬੰਦਾ ਨਹੀਂ ਹੈ ਉਹ ਜਿਹਨੇ ਮੈਨੂੰ ਧਮਕੀ ਦਿੱਤੀ ਸੀ, ਇਹ ਬਿਲਕੁਲ ਡਰਾਮੇਬਾਜ਼ੀ ਹੋ ਰਹੀ ਹੈ। ਦੇਖੋ, ਮੈਂ ਆ ਪਿਛਲੇ ਦਿਨਾਂ ਜਲੰਧਰ ਗਿਆ ਸੀ, ਉੱਥੇ ਸ਼ਰੇਆਮ ਲੋਕਾਂ ਦੀਆਂ ਚੈਨੀਆਂ ਖੋਹੀਆਂ ਜਾ ਰਹੀਆਂ, ਸ਼ਰੇਆਮ ਮੋਬਾਈਲ ਖੋਹੇ ਜਾ ਰਹੇ ਸ਼ਹਿਰ ਦੇ ਵਿੱਚ, ਸ਼ਰੇਆਮ ਫਿਰੌਤੀਆਂ ਲਈਆਂ ਜਾ ਰਹੀਆਂ, ਸ਼ਰੇਆਮ ਧਮਕੀਆਂ ਆ ਰਹੀਆਂ। ਇਹ ਹਰ ਸ਼ਹਿਰ ਦੀ ਕਹਾਣੀ ਹੈ ਪੰਜਾਬ ਦੇ ਦੀ, ਹਰ ਇਲਾਕੇ ਦੀ ਕਹਾਣੀ ਹੈ ਪੰਜਾਬ ਦੇ ਦੀ। ਇਸ ਕਹਾਣੀ ਨੂੰ ਹੁਣ ਢੱਕਣ ਵਾਸਤੇ ਚਰਨਜੀਤ ਸਿੰਘ ਚੰਨੀ ਨੂੰ ਜੇ ਧਮਕੀ ਆ ਸਕਦੀ ਹੈ, ਜਿਹਦੇ ਆਲੇ ਦੁਆਲੇ ਪੁਲਿਸ ਹੈ, ਪਹਿਰਾ ਹੈ, ਸਾਬਕਾ ਮੁੱਖ ਮੰਤਰੀ ਹੈ, ਤਾਂ ਆਮ ਆਦਮੀ, ਆਮ ਵਪਾਰੀ, ਆਮ ਦੁਕਾਨਦਾਰ ਦਾ ਪੰਜਾਬ ਦੇ ਵਿੱਚ ਕਿਆ ਹਾਲਾਤ ਹੋਏਗੀ? ਇਸ ਚੀਜ਼ ਨੂੰ ਹੁਣ ਇਹ ਢੱਕਣਾ ਚਾਹੁੰਦੇ ਆ ਤੇ ਐਵੇਂ ਕੋਈ ਬੰਦਾ ਫੜ ਲਿਆ ਨਾਗਪੁਰ ਤੋਂ, ਕਹਿੰਦੇ ਜੀ ਇਸ ਨੇ ਧਮਕੀ ਦਿੱਤੀ ਸੀ। ਇਸ ਬੰਦੇ ਨੇ ਮੈਨੂੰ ਧਮਕੀ ਨਹੀਂ ਦਿੱਤੀ।
ਉਹ ਠੇਠ ਪੰਜਾਬੀ ਬੋਲਦਾ ਸੀ ਤੇ ਠੇਠ ਪੰਜਾਬੀ ਦੇ ਵਿੱਚ ਬਿਲਕੁਲ ਸਹੀ ਪੰਜਾਬੀ ਲਿਖ ਕੇ ਉਹਨੇ ਮੈਨੂੰ ਮੈਸੇਜ ਕੀਤੇ ਹੈ। ਇੱਕ ਗੈਰ ਪੰਜਾਬੀ ਬੰਦਾ ਕਿਸ ਤਰੀਕੇ ਨਾਲ ਇੰਨੀ ਵਧੀਆ ਪੰਜਾਬੀ ਬੋਲ ਸਕਦਾ, ਸਾਨੂੰ ਸਮਝ ਨਹੀਂ ਆਉਂਦੀ। ਮੈਨੂੰ ਪਤਾ ਨਹੀਂ ਲੱਗੇਗਾ ਕਿ ਜੀ ਇਹ ਕਿਹੜੀ, ਮੈਂ ਤਾਂ ਬੰਦੇ ਦਾ ਕਈ ਵਾਰ ਸ਼ਕਲ ਦੇਖ ਕੇ ਦੱਸ ਦਿੰਦਾ ਕਿ ਇਹ ਕਿਹੜੀ ਸਟੇਟ ਦਾ ਰਹਿਣ ਵਾਲਾ ਹੈ ਜਾਂ ਕਿਹੜੀ ਬੋਲੀ ਬੋਲਣ ਵਾਲਾ ਜਾਂ ਕਿਹੜੀ ਬਰਾਦਰੀ ਦਾ ਬੰਦਾ ਹੈ। ਇਹ ਮੈਨੂੰ ਕਿਆ ਪਤਾ ਨਹੀਂ ਲੱਗਿਆ ਕਿ ਉਹ ਬੰਦਾ ਕੌਣ ਹੋ ਸਕਦਾ। ਇਹ ਬੰਦਾ ਨਹੀਂ ਹੈ ਉਹ, ਇਹ ਬਿਲਕੁਲ ਹੀ ਡਰਾਮੇਬਾਜ਼ੀ ਹੈ। ਇਹਦਾ ਬੰਦੇ ਦਾ ਆਪ ਹੀ ਉਹ ਦੱਸ ਰਹੇ ਕਿ ਕੋਈ ਕ੍ਰਿਮੀਨਲ ਬੈਕਗਰਾਉਂਡ ਨਹੀਂ। ਜਿਹਦਾ ਕੋਈ ਕ੍ਰਿਮੀਨਲ ਬੈਕਗਰਾਉਂਡ ਨਹੀਂ ਹੈ, ਜਿਹੜਾ ਇਸ ਕੰਮ ਦਾ ਮਾਹਰ ਨਹੀਂ ਹੈ ਜਾਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦਾ, ਉਹ ਇੱਕ ਮੁੱਖ ਮੰਤਰੀ ਨੂੰ ਧਮਕੀ ਥੋੜ੍ਹਾ ਦੇਗਾ। ਇਸ ਲਈ ਇਹ ਡਰਾਮੇਬਾਜ਼ੀ ਪੁਲਿਸ ਬੰਦ ਕਰੇ, ਅਸਲੀ ਬੰਦੇ ਨੂੰ ਫੜੇ ਜੇ ਇਹਨਾਂ ਦੇ ਵਿੱਚ ਜਾਨ ਹੈ ਤਾਂ। ਦੇਖੋ, ਬਹੁਤ ਬੰਦੇ ਐਸੇ ਹੈ ਜਿਹੜੇ ਆਪਣੇ ਚੁੱਪ ਚਪੀਤੇ ਇਹਨਾਂ ਫਿਰੌਤੀ ਵਾਲਿਆਂ ਨੂੰ ਪੈਸੇ ਦੇ ਕੇ ਆਪਣਾ ਖਹਿੜਾ ਛੁਡਾ ਰਹੇ, ਤੇ ਬਹੁਤ ਬੰਦੇ ਐਸੇ ਆ ਜਿਹੜੇ ਥਾਣੇ ਵਿੱਚ ਜਾਂਦੇ ਆ, ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਪੁੱਛਦਾ ਨਹੀਂ। ਇੱਥੇ ਤੱਕ ਕਿ ਮੈਨੂੰ ਵੀ ਜਦ ਧਮਕੀ ਆਈ, ਮੈਂ ਡੀਜੀਪੀ ਨੂੰ ਮੈਸੇਜ ਕੀਤਾ, ਮੈਨੂੰ ਪੁੱਛਿਆ ਕਿਸੇ ਨੇ ਨਹੀਂ ਜਦ ਤੱਕ ਮੈਂ ਪ੍ਰੈਸ ਵਿੱਚ ਨਹੀਂ ਆ ਗਿਆ। ਸੋ ਇਹ ਅੱਜ ਸਰਕਾਰ ਬਿਲਕੁਲ ਨਿਕੰਮੀ ਹੋ ਚੁੱਕੀ ਹੈ, ਇਸ ਤੋਂ ਨਹੀਂ ਸੰਭਾਲਿਆ ਜਾ ਰਿਹਾ ਕੰਮ। ਜਿਹੜਾ ਮੈਂ ਕਿਹਾ ਸੀ ਵੀ ਸਟੇਟ ਚਲਾਉਣ ਔਰ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੈ, ਉਹ ਫਰਕ ਅੱਜ ਸਾਹਮਣੇ ਲੋਕਾਂ ਨੂੰ ਦਿਖ ਰਿਹਾ।
धमकी दी है, आपको पता था कौन है चरणजीत चन्नी?
पूर्व
कहाँ के रहने वाले हो आप? हैं? कहाँ के रहने वाले हो?
महाराष्ट्र।
कहाँ के, कौन से जिले के?
धमकी दी थी?
हाँ जी।
कौन से जिला?
मुंबई।
मुंबई।
धमकी दी थी?
तो धमकी दी थी आपने?
जी नहीं, नहीं, ऐसा कुछ भी नहीं किया सर।
फिर
तो आपको कैसे ये पकड़ लाए यहाँ से? आपको तो ये दिखा रहे हैं सारे भी आपने किया, आपके नेट से पता लग रहा है।
क्या काम
आप पढ़े लिखे हो? पढ़े हुए हो? कितना पढ़े हो?
पता था आपको पूर्व मुख्यमंत्री हाँ जी।
एक मिनट, एक मिनट, क्या पढ़े, कितना पढ़े हो? क्या, कितना पढ़े हो?
12वीं।
अच्छा।
12वीं तो पढ़े हैं, क्या किया है?
शेफ है।
मैं होटल मैनेजमेंट शेफ का काम करते हो। अरे ये बता क्लियर कि तूने धमकी जो दी है चरणजीत चन्नी को, पता था तेरे को कौन है वो?
जी नहीं।
धमकी दी
धमकी दी थी?
धमकी सर ऐसा कुछ दिया नहीं।
तो मैसेज किया था कोई पैसे मांगने के, 2 करोड़ देने के लिए?
हाँ जी, किया था, बट ऐसा कुछ इंटेंशन नहीं था मेरा ऐसा।
अच्छा, किया था, मैसेज तो किया था।
खाली मैसेज किया, धमकी ऐसा कुछ दिया नहीं ना सर ने।
मांगे क्यों थे?
मैंने कुछ बात की।
पैसे किस लिए मांगे?
बात किया नहीं।
नहीं, पैसे किस काम के लिए?
बात किया नहीं कभी भी।
कोई गैंगस्टर?
2 करोड़ मांगे थे?
जी नहीं, नहीं।
ਤੁਸੀਂ ਸੁਣਿਆ ਸਾਬਕਾ ਸੀਐਮ ਚੰਨੀ ਵੱਲੋਂ ਜੋ ਕਿਹਾ ਗਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਬੰਦਾ ਹੀ ਨਹੀਂ ਹੈ ਜਿਸ ਬੰਦੇ ਨੇ ਮੈਨੂੰ ਇਹ ਧਮਕੀ ਦਿੱਤੀ ਹੈ, ਕਿਉਂਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਪੁਲਿਸ ਇੱਕ ਖਾਨਾ ਪੂਰਤੀ ਕਰਕੇ ਇਸ ਕੇਸ ਨੂੰ ਖਤਮ ਕਰਨਾ ਚਾਹੁੰਦੀ ਹੈ, ਜਦ ਕਿ ਮੈਨੂੰ ਧਮਕੀ ਭਰਿਆ ਜੋ ਫੋਨ ਆਇਆ ਉਸ ਦੇ ਵਿੱਚ ਬੰਦਾ ਪੰਜਾਬੀ ਬੋਲਦਾ ਸੀ ਤੇ ਨਾਲ ਦੀ ਨਾਲ ਉਹ ਬੰਦੇ ਦੇ ਉੱਤੇ ਕਿਵੇਂ ਕੋਈ ਰਿਕਾਰਡ ਪਿਛਲਾ ਕ੍ਰਿਮੀਨਲ ਹੋ ਨਹੀਂ ਸਕਦਾ, ਕਿਉਂਕਿ ਬੰਦਾ ਉਹੀ ਸ਼ਾਤਰ ਦਿਮਾਗ ਦਾ ਕਿਸੇ ਤੋਂ ਫਿਰੌਤੀ ਮੰਗ ਸਕਦਾ ਜਿਹਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਹੋਣ। ਪਹਿਲੀ ਵਾਰ ਵਾਲਾ ਉਹ ਵੀ ਮੁੱਖ ਮੰਤਰੀ, ਜੋ ਸਾਬਕਾ ਸੀਐਮ ਮੁੱਖ ਮੰਤਰੀ ਉਹ ਰਹਿ ਚੁੱਕਿਆ ਹੋਵੇ, ਉਸ ਤੋਂ ਫਿਰੌਤੀ ਕਿਵੇਂ ਮੰਗ ਸਕਦਾ ਹੈ? ਤਾਂ ਇਸ ਤਰ੍ਹਾਂ ਦੇ ਜਿਹੜੇ ਸਵਾਲ ਸਾਬਕਾ ਸੀਐਮ ਚੰਨੀ ਨੇ ਚੁੱਕੇ ਨੇ। ਹੁਣ ਪੁਲਿਸ ਇਸ ਬਾਰੇ ਕੀ ਕਹਿੰਦੀ ਹੈ ਅਗਲੇ ਬਿਆਨ ਦੇ ਵਿੱਚ, ਉਹ ਵੀ ਦੇਖਾਂਗੇ। ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਕੈਮਰਾਮੈਨ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।